ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਹਾਂਜੀ, ਸਾਨੂੰ YouTube ਤੋਂ ਇਲਾਵਾ insta ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਦੇਖ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਨੂੰ ਸੂਟ ਦਿਖਾਵਾਂਗੇ ਸਾਰੇ ਗਰਮੀਆਂ ਵਾਲੇ ਫੈਬਰਿਕ ਦੇ ਵਿੱਚ ਆਪਣੇ ਪ੍ਰਿੰਟ ਵਾਲੇ ਡਿਜ਼ਾਈਨ ਲੈ ਕੇ ਆਏ ਆਪਾਂ, ਸਾਰੇ ਪ੍ਰਿੰਟ ਸੂਟ ਲੈ ਕੇ ਆਏਗੇ। ਅਲੱਗ-ਅਲੱਗ ਡਿਜ਼ਾਈਨ ਦੇ ਨੇ, ਅਲੱਗ-ਅਲੱਗ ਪ੍ਰਿੰਟ ਦੇ ਸੂਟ ਨੇਗੇ ਆਪਣੇ ਕੋਲ ਤੇ ਤੁਸੀਂ ਅਲੱਗ-ਅਲੱਗ ਫੈਬਰਿਕ ਹੈਗੀ ਉਹਨਾਂ ਦੀ। ਟਿਸਟਾ ਬ੍ਰਾਂਡ ਦੇ ਆਪਾਂ ਸਾਰੇ ਬ੍ਰਾਂਡ ਵਾਲੇ ਹੀ ਦਿਖਾਵਾਂਗੇ ਤੁਹਾਨੂੰ, ਬਿਨਾਂ ਬ੍ਰਾਂਡ ਤੋਂ ਕੋਈ ਸੂਟ ਨਹੀਂ ਮਿਲਣਾ। ਤੇ ਤੁਸੀਂ ਜੋ ਵੀ ਸੂਟ ਲਓਗੇ ਕੁਆਲਿਟੀ ਵਾਲਾ ਮਿਲੂਗਾ, ਇਹ ਨਹੀਂ ਹੈਗਾ ਵੀ ਇੱਕ ਗਰਮੀ ਦੇ ਵਿੱਚ ਹੀ ਪਾ ਕੇ ਉਹਨਾਂ ਨੂੰ ਪਾੜ ਦੋਗੇ, ਐਦਾਂ ਦੀ ਕੋਈ ਗੱਲ ਨਹੀਂ ਹੋਣੀ ਹੈਗੀ। ਆਪਾਂ ਟਿਸਟਾ ਬ੍ਰਾਂਡ ਦੇ ਜਿਹੜੇ ਸੂਟ ਆਪਾਂ ਸਾਰੇ ਲੈ ਕੇ ਆਏਗੇ ਤੇ ਅਲੱਗ-ਅਲੱਗ ਫੈਬਰਿਕ ਹੈ ਇਹਨਾਂ ਦੀ, ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇਹਨਾਂ ਵਿੱਚ ਤੁਹਾਨੂੰ ਕੋਈ ਪ੍ਰਿੰਟ ਹਨਾ ਪਸੰਦ ਹੋਇਆ ਤਾਂ ਤੁਸੀਂ ਆਪਣਾ ਲੈ ਸਕਦੇ ਹੋਗੇ, ਅਦਰਵਾਈਜ਼ ਤੁਸੀਂ ਹੋਰ ਪ੍ਰਿੰਟ ਸਾਡੇ ਤੋਂ ਸੈਂਡ ਕਰਵਾ ਸਕਦੇ ਹੋ। ਜੇਕਰ ਇਹਨਾਂ ਚੋਂ ਵੀ ਤੁਹਾਨੂੰ ਨਹੀਂ ਪਸੰਦ ਹੈਗਾ ਜਾਂ ਅਦਰਵਾਈਜ਼ ਇਹ ਸੇਲ ਹੋ ਗਏ ਤਾਂ ਤੁਹਾਨੂੰ ਅਸੀਂ ਹੋਰ ਜਿਹੜੇ ਪ੍ਰਿੰਟ ਹੈਗੇ ਉਹ ਸੈਂਡ ਕਰਾਂਗੇ, ਤੁਸੀਂ ਉਹਨਾਂ ਚੋਂ ਆਪਣਾ ਸਿਲੈਕਟ ਕਰਕੇ ਜਿਹੜਾ ਸੂਟ ਬਾਏ ਕਰ ਸਕਦੇ ਹੋਗੇ। ਤੇ ਆਪਾਂ ਦਿਖਾਉਣਾ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਇਹ ਵਾਲਾ ਆਪਣਾ ਟਿਸਟਾ ਬ੍ਰਾਂਡ ਦਾ ਹੀ ਆਪਣਾ ਪਿਓਰ ਕਾਟਨ ਦਾ ਸੂਟ ਹੈਗਾ, ਟਿਸਟਾ ਕਾਟਨ ਦਾ ਸੂਟ ਹੈਗਾ ਆਪਣਾ ਇਹ। ਦੇਖੋ ਇਹਦੀ ਆਪਣੀ ਤੁਹਾਨੂੰ ਸਪੈਸ਼ਲ ਦੇਖੋ ਇਹਦੇ ਮੋਹਰ ਲੱਗੀ ਹੋਈ ਵੀ ਦਿਖੂਗੀ ਐਦਾਂ। ਟਿਸਟਾ ਬ੍ਰਾਂਡ ਦਾ ਹੀ ਆਪਾਂ ਤੁਹਾਨੂੰ ਜਿਹੜਾ ਸੂਟ ਹੈਗਾ ਉਹ ਦੇਵਾਂਗੇ। ਇਹ ਵਾਲਾ ਦੇਖੋ ਪ੍ਰਿੰਟ ਆ, ਬਲੈਕ ਕਲਰ ਦਾ ਸੂਟ ਹੈਗਾ ਇਹ ਆਪਣਾ। ਦੇਖੋ ਐਦਾਂ ਇਹ ਆਪਣਾ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈਗਾ। ਤੇ ਤੁਸੀਂ ਆਪਣਾ ਐਦਾਂ ਹੀ ਇਹਦੇ ਵਿੱਚ ਨਾ ਹੋਰ ਵੀ ਆਪਣੇ ਕੋਲ ਕਾਫੀ ਕਲਰ ਵਗੈਰਾ ਪ੍ਰਿੰਟ ਵਗੈਰਾ ਹੈਗੇ ਨੇਗੇ, ਤੁਸੀਂ ਉਹ ਵੀ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋਗੇ। ਟਿਸਟਾ ਬ੍ਰਾਂਡ ਦੇ ਸੂਟ ਨਾਲ ਦੁਪੱਟਾ ਵਗੈਰਾ ਐਡ ਕਰਵਾਉਣਾ ਤਾਂ ਉਹ ਕਰਵਾ ਸਕਦੇ ਹੋਗੇ ਹਨਾ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਜਿਹੜਾ ਇਹ ਵਾਲਾ ਸੈਕੰਡ ਨੰਬਰ ਵਾਲਾ ਇਹ ਵੀ ਆਪਣਾ ਟਿਸਟਾ ਦਾ ਹੀ ਹੈਗਾ, ਟਿਸਟਾ ਕਾਟਨ ਦਾ ਸੂਟ ਹੈਗਾ। ਦੇਖੋ ਇਹ ਵਾਲਾ ਆਪਣਾ, ਇਹ ਵਾਲਾ ਐਦਾਂ ਦੇਖੋ ਫਲਾਰ ਨੇ ਤੇ ਵੱਡੇ ਵੱਡੇ, ਇਹ ਵੀ ਆਪਣਾ ਬਲੈਕ ਕਲਰ ਦੇ ਵਿੱਚ ਹੀ ਹੈਗਾ ਤੇ ਇਹ ਵੀ ਆਪਣਾ ਟਿਸਟਾ ਕਾਟਨ ਦਾ ਹੀ ਸੂਟ ਹੈਗਾ। ਦੇਖੋ ਇਹ ਬਲੂ ਕਲਰ ਬਲੈਕ ਬਲੂ ਹੈਗਾ ਵਿੱਚ, ਨਾਲੇ ਬਲੈਕ ਕਲਰ ਨਾਲੇ ਬਲੂ ਆ, ਬਲੂ ਕਲਰ ਦਾ ਸੂਟ ਹੈਗਾ। ਇਹ ਆਪਣਾ ਸਾਰਾ ਬਲੈਕ ਦਾ ਹੈਗਾ ਹੈਗਾ ਟਿਸਟਾ ਬ੍ਰਾਂਡ ਦਾ ਪਿਓਰ ਕਾਟਨ ਦਾ ਸੂਟ ਹੈਗਾ ਇਹ। ਤੇ ਜਿਹੜਾ ਇਹਦਾ ਥਰਡ ਵਾਲਾ ਹੈਗਾ ਦੇਖੋ ਇਹ ਵੀ ਆਪਣਾ ਆਲ ਓਵਰ ਸੂਟ ਹੀ ਐਦਾਂ ਟਿਸਟਾ ਦਾ ਹੀ ਹੈਗਾ। ਦੇਖੋ ਇਹਦਾ ਐਦਾਂ ਪ੍ਰਿੰਟ ਆ ਗਿਆ ਸਾਰਾ, ਇਹ ਤੇ ਵੱਡੇ ਫਲਾਰ ਆ ਗਏ ਥੋੜੇ। ਕਾਫੀ ਸਾਰੀ ਪ੍ਰਿੰਟਿੰਗ ਵਗੈਰਾ ਤੁਹਾਨੂੰ ਮਿਲ ਜੂਗੀ। ਜਿਹਨੂੰ ਹੁਣ ਇਹ ਪਸੰਦ ਹੋਏ ਤਾਂ ਤੁਸੀਂ ਆਪਣਾ ਜਿਹੜਾ ਆਪਣਾ ਪ੍ਰਿੰਟ ਵਗੈਰਾ ਸਾਡੇ ਤੋਂ ਸੈਂਡ ਕਰਵਾ ਕੇ WhatsApp ਤੇ ਹਨਾ ਤੇ ਆਪਣਾ ਹੋਰ ਜਿਹੜਾ ਸੂਟ ਸਿਲੈਕਟ ਕਰ ਸਕਦੇ ਹੋ। ਨਾਲ ਤੁਸੀਂ ਇਹਦੇ ਕੋਈ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਵਰਕ ਵਗੈਰਾ ਤਾਂ ਉਹ ਦੱਸ ਸਕਦੇ ਹੋ, ਸਟਿਚ ਕਰਵਾਉਣਾ ਤਾਂ ਉਦਾਂ ਦੱਸ ਸਕਦੇ ਹੋ, ਦੁਪੱਟਾ ਨਾਲ ਰੈਡੀ ਕਰਵਾਉਣਾਗਾ ਆਪਣਾ ਡਾਈ ਕਰਵਾਉਣਾਗਾ ਤਾਂ ਉਹ ਦੱਸ ਸਕਦੇ ਹੋ। ਇਹ ਵੀ ਦੇਖੋ ਆਪਣੇ ਟਿਸਟਾ ਬ੍ਰਾਂਡ ਦੇ ਹੀ ਸੂਟ ਸੀਗੇ। ਜਿਹੜਾ ਹੈ ਨੈਕਸਟ ਵਾਲਾ ਹੈਗਾ ਇਹ ਵੀ ਆਪਣਾ ਦੇਖੋ ਟਿਸਟਾ ਦਾ ਹੀ ਪ੍ਰਿੰਟ ਹੈਗਾ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਆਪਣਾ ਇੱਦਾਂ। ਇਹ ਵੀ ਇਹ ਵਾਲਾ ਵੀ ਆਪਣਾ ਟਿਸਟਾ ਦਾ ਹੀ ਸੂਟ ਹੈਗਾ। ਦੇਖੋ ਇੱਦਾਂ, ਇਹਦੇ ਵਿੱਚ ਗ੍ਰੇ ਜਿਹੇ ਕਲਰ ਦੇ ਫਲਾਰ ਨੇ, ਗ੍ਰੇ ਵਾਈਟ ਜੇ ਤੇ ਫਰੋਜੀ ਕਲਰ ਦੀ ਆਪਣੀ ਇਹਦੀ ਸਰਦਈ ਫਰੋਜੀ ਜਿਹੜਾ ਉਹ ਵਾਲਾ ਬੇਸ ਹੈਗਾ ਇਹਦਾ। ਇਹ ਵੀ ਆਪਣਾ ਟਿਸਟਾ ਦਾ ਹੀ ਸੂਟ ਹੈਗਾ। ਤੇ ਜਿਹੜਾ ਨੈਕਸਟ ਹੈਗਾ ਆਪਣਾ ਦੇਖੋ, ਇਹ ਵਾਲਾ ਵੀ ਟਿਸਟਾ ਬ੍ਰਾਂਡ ਦਾ ਹੀ ਹੈਗਾ ਆਪਣਾ, ਪਿਓਰ ਕਾਟਨ ਦੇ ਪਿਓਰ ਕਾਟਨ ਦੇ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਦੇਖੋ ਆਪਾਂ ਅੱਜ। ਇਹ ਨੈਕਸਟ ਵੀ ਆਪਣਾ ਪ੍ਰਿੰਟ। ਤੁਸੀਂ ਹੁਣ ਇਹਦੇ ਕੋਈ ਡਿਜ਼ਾਈਨਿੰਗ ਵਗੈਰਾ ਕਰਵਾਉਣੀ ਹੈ ਤਾਂ ਸਾਡੀ ਡਿਜ਼ਾਈਨਿੰਗ ਵਾਲੀ ਵੀਡੀਓ ਦੇਖ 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 ਸਕਦੇ ਹੋ ਤੁਸੀਂ। ਕਾਫੀ ਆਪਾਂ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਵਗੈਰਾ ਬਣਾ ਕੇ ਵੀ ਦਿਖਾਉਣਾਗੇ ਤੁਹਾਨੂੰ, ਹਨਾ। ਤਾਂ ਡਿਜ਼ਾਈਨਿੰਗ ਦਾ ਜਿਹੜਾ ਕੋਈ ਆਈਡੀਆ ਹੈਗਾ ਉਹ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ। ਤੁਸੀਂ ਆਪਣਾ ਵੀ ਸਾਨੂੰ ਜਿਹੜਾ ਆਈਡੀਆ ਸੈਂਡ ਕਰ ਸਕਦੇ ਹੋ ਵੀ ਇਹਦੇ ਬਾਟਮ ਤੇ ਵਰਕ ਕਰਵਾਉਣਾ ਜਾਂ ਸ਼ਰਟ ਤੇ ਕਰਵਾਉਣਾ, ਔਰਗੈਂਜ਼ਾ ਦਾ ਪੈਚ ਲਗਾ ਕੇ ਕਰਵਾਉਣਾ ਗਾ, ਜਾਂ ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਦਾ ਪੈਚ ਲਗਵਾ ਕੇ ਕਰਵਾਉਣਾ ਗਾ, ਹਨਾ। ਦੁਪੱਟਾ ਤੁਸੀਂ ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਸਟਿਚ ਕਰਵਾਉਣਾ ਗਾ, ਹਨਾ। ਉਹ ਜਿਵੇਂ ਤੁਹਾਡੀ ਚੋਇਸ ਆ ਤੁਸੀਂ ਉਹਦਾ ਦੱਸ ਸਕਦੇ ਹੋਗੇ, ਉਹ ਵੀ ਤੁਸੀਂ ਆਪਣਾ ਕਰਵਾ ਸਕਦੇ ਹੋ। ਜਿਹੜਾ ਦੇਖੋ ਇਹ ਵਾਲਾ ਹੈਗਾ, ਇਹ ਵੀ ਆਪਣਾ ਟਿਸਟਾ ਦਾ ਹੀ ਸੂਟ ਹੈਗਾ ਕਾਟਨ ਦਾ। ਸਾਰੇ ਆਪਾਂ ਕੋਟ ਟਿਸਟਾ ਕਾਟਨ ਦੇ ਹੀ ਸੂਟ ਲੈ ਕੇ ਆਏਗੇ। ਦੇਖੋ ਇਹ ਵਾਲਾ ਵੀ ਆਪਣਾ, ਇਹ ਵਾਲੇ ਫਲਾਰ ਨੇ ਦੇਖੋ ਇਹਦੇ ਵਿੱਚ। ਇਹ ਵੀ ਆਪਣਾ ਟਿਸਟਾ ਕਾਟਨ ਦਾ ਹੀ ਸੂਟ ਹੈਗਾ। ਕਾਫੀ ਸੋਹਣੇ ਸੋਹਣੇ ਪ੍ਰਿੰਟ ਨੇਗੇ, ਕਲਰ ਨੇਗੇ, ਤੁਸੀਂ ਕੋਈ ਵੀ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਇਹ ਵਾਲੇ ਸੂਟ ਨੇ ਆਪਣੇ ਇਹ ਮੈਚਿੰਗ ਨੇਗੇ, ਇਹ ਵੀ ਆਪਣੇ ਟਿਸਟਾ ਕਾਟਨ ਦੇ ਹੀ ਨੇਗੇ। ਦੇਖੋ ਇਹਦੇ ਨਾਲ ਇਹ ਵਾਲੀ ਜਿਹੜੀ ਹੈਗੀ ਬਾਟਮ ਹੈਗੀ ਐਦਾਂ ਸੈਲਫ ਚੈੱਕ ਦੇ ਵਾਲੀ, ਤੇ ਇਹ ਦੇਖੋ ਇਹਦੇ ਨਾਲ ਸ਼ਰਟ ਹੈਗੀ, ਇਹ ਵਾਲੀ ਪ੍ਰਿੰਟ ਵਾਲੀ ਸ਼ਰਟ ਆ ਗਈ ਤੇ ਇਹ ਇਹਦੀ ਬਾਟਮ ਮੈਚਿੰਗ ਹੈਗਾ ਇਹਦਾ ਹੈਗਾ ਆਪਣਾ ਟਿਸਟਾ ਕਾਟਨ ਦਾ ਹੀ ਸੂਟ ਹੈਗਾ, ਇਹ ਮੈਚਿੰਗ ਸੂਟ ਹੈਗਾ। ਤੇ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਮੈਚਿੰਗ ਹੀ ਹੈਗਾ। ਦੇਖੋ ਇਹ ਵਾਲਾ ਵੀ ਆਪਣੀ ਇਹ ਸ਼ਰਟ ਹੈਗੀ, ਇਹਦੇ ਕਿੰਨੇ ਸੋਹਣੇ ਫਲਾਰ ਨੇ ਦੇਖੋ ਛੋਟੇ ਛੋਟੇ, ਇਹਦੇ ਨਾਲ ਆਪਣੀ ਇਹ ਬਾਟਮ ਹੈਗੀ ਇਹ ਵਾਲੀ। ਦੇਖੋ ਤੁਸੀਂ ਆਪਣਾ ਇੱਦਾਂ ਮੈਚਿੰਗ ਸੂਟ ਵੀ ਲੈ ਸਕਦੇ ਹੋਗੇ, ਜਿਹੜਾ ਆਪਣਾ ਟਿਸਟਾ ਕਾਟਨ ਦੇ ਵਿੱਚ ਤੁਸੀਂ ਇਹ ਮੈਚਿੰਗ ਸੂਟ ਵੀ ਬਣਾ ਸਕਦੇ ਹੋ ਤੇ ਆਲ ਓਵਰ ਵੀ ਬਣਾ ਸਕਦੇ ਹੋਗੇ। ਜਿਹੜਾ ਇਹ ਵਾਲਾ ਹੈਗਾ ਦੇਖੋ, ਇਹ ਵੀ ਆਪਣਾ ਮੈਚਿੰਗ ਹੀ ਹੈਗਾ, ਇਹਦੇ ਨਾਲ ਇਹ ਬਾਟਮ ਆ ਗਈ ਤੇ ਇਹ ਦੇਖੋ ਇਹਦੇ ਨਾਲ ਸ਼ਰਟ ਆ ਗਈ। ਇਹ ਆਪਣੇ ਮੀਡੀਅਮ ਜਿਹੇ ਸ਼ੇਡ ਨੇਗੇ। ਤੁਸੀਂ ਹੋਰ ਸ਼ੇਡ ਦੇਖਣੇ ਨੇਗੇ ਤਾਂ ਸਾਡੇ ਤੋਂ ਆਪਣਾ ਸੈਂਡ ਕਰਵਾ ਕੇ ਤਾਂ ਆਪਣਾ ਕੋਈ ਵੀ ਪ੍ਰਿੰਟ ਵਗੈਰਾ ਤੁਸੀਂ ਲੈ ਸਕਦੇ ਹੋ। ਇਹ ਆਪਣੇ ਟਿਸਟਾ ਕਾਟਨ ਦੇ ਸੂਟ ਸੀਗੇ ਸਾਰੇ, ਆਲ ਓਵਰ ਦਿਖਾਏ ਸੀ ਤੁਹਾਨੂੰ, ਮੈਚਿੰਗ ਦਿਖਾਏ ਨੇਗੇ। ਤੇ ਬਾਕੀ ਤੁਹਾਨੂੰ ਕੋਈ ਹੋਰ ਪਸੰਦ ਹੋਇਆ ਤਾਂ ਤੁਸੀਂ ਆਪਣਾ ਹਨਾ ਸਿਲੈਕਟ ਕਰ ਸਕਦੇ ਹੋ ਜਿਹੜਾ ਅਸੀਂ ਸੈਂਡ ਕਰਾਂਗੇ ਤੁਹਾਨੂੰ। ਤੇ ਜਿਹੜਾ ਆਪਣਾ ਨੈਕਸਟ ਹੈਗਾ ਦੇਖੋ, ਇਹ ਆਪਣਾ ਬਰਬਰੀ ਦਾ ਹੈਗਾ, ਇਹ ਆਪਣਾ ਬਰਬਰੀ ਦਾ ਸੂਟ ਹੈਗਾ। ਦੇਖੋ ਇੱਦਾਂ ਇਹ ਸ਼ਰਟ ਹੈਗੀ ਬਰਬਰੀ ਦੀ, ਇਹ ਵਾਲਾ ਦੇਖੋ ਇੱਦਾਂ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਵਗੈਰਾ ਮਿਲ ਜਾਣਗੇ। ਇਹ ਬਰਬਰੀ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਹੈਗੀ ਬਾਟਮ, ਦੇਖੋ ਇਹ ਵਾਲੀ ਬਾਟਮ ਹੈਗੀ। ਇਹ ਇਹ ਤੁਸੀਂ ਵਿਦਆਊਟ ਦੁਪੱਟਾ ਵੀ ਇੱਦਾਂ ਬਾਏ ਕਰ ਸਕਦੇ ਹੋ, ਦੇਖੋ ਪਲੇਨ ਬਾਟਮ ਦੇ ਨਾਲ ਤੇ ਬਰਬਰੀ ਦੀ ਸ਼ਰਟ ਹੈ। ਜੇਕਰ ਤੁਸੀਂ ਦੁਪੱਟੇ ਵਾਲੇ ਸੂਟ ਲੈਣੇ ਨੇਗੇ ਆਪਣੇ ਤਾਂ ਉਹ ਦੁਪੱਟੇ ਵਾਲੇ ਸੂਟ ਵੀ ਲੈ ਸਕਦੇ ਹੋ।
ਤੁਸੀਂ ਇਹਦੇ ਨਾਲ ਹਨਾ ਦੁਪੱਟੇ ਵਾਲੇ ਸੂਟ ਲੈਣੇ ਹੋਏ ਤਾਂ ਬਰਬਰੀ ਵਾਲੇ ਆਪਾਂ ਤੁਹਾਨੂੰ ਪਹਿਲਾਂ ਅਸੀਂ ਲਾਸਟ ਵੀਡੀਓ ਸੈਂਡ ਕੀਤੀ ਸੀ, ਥੋੜੇ ਦਿਨ ਹੋ ਗਏ, ਦੁਪੱਟੇ ਵਾਲੇ ਸੂਟ ਤੁਹਾਨੂੰ ਦਿਖਾਏ ਸੀ ਬਰਬਰੀ ਦੇ। ਤੁਸੀਂ ਉਹਦੀਆਂ ਫੋਟੋਆਂ ਵਗੈਰਾ ਵੀ ਸਾਡੇ ਤੋਂ ਪਵਾ ਕੇ ਹਨਾ ਦੁਪੱਟੇ ਵਿਦ ਦੁਪੱਟਾ ਵਾਲੇ ਸੂਟ ਵੀ ਤੁਸੀਂ ਲੈ ਸਕਦੇ ਹੋ ਬਰਬਰੀ ਦੇ, ਤੇ ਇਹ ਤੁਸੀਂ ਐਦਾਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਦੇਖੋ, ਇਹ ਆਪਣਾ ਗਾ ਟੈਬੀ ਲਾਈਨਿੰਗ ਦਾ। ਇਹ ਵਾਲਾ ਆਪਣਾ ਟੈਬੀ ਲਾਈਨਿੰਗ ਦੀ ਫੈਬਰਿਕ ਹੈਗੀ। ਦੇਖੋ, ਇਹ ਆ ਗਿਆ ਇਹਦਾ ਪ੍ਰਿੰਟ, ਸ਼ਰਟ ਆ ਗਈ ਇਹਦੀ, ਇਹ ਵਾਲੀ ਆਪਣੀ ਸ਼ਰਟ ਆ ਗਈ ਟੈਬੀ ਲਾਈਨਿੰਗ ਦੀ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸੋਹਣੇ ਸੋਹਣੇ ਪ੍ਰਿੰਟ ਮਿਲ ਜਾਣਗੇ ਕਲਰਫੁਲ। ਦੇਖੋ, ਇਹ ਆ ਗਈ ਆਪਣੀ ਸ਼ਰਟ ਤੇ ਨਾਲ ਇਹਦੇ ਆ ਗਈ ਪਲੇਨ ਬਾਟਮ, ਇਹ ਵਾਲੀ ਬਾਟਮ ਆ ਗਈ। ਤੁਸੀਂ ਨਾਲ ਇਹਦੇ ਹੁਣ ਜੇਕਰ ਇਹ ਤੇ ਕੋਈ ਡਿਜ਼ਾਈਨਿੰਗ ਵਗੈਰਾ ਰੈਡੀ ਕਰਵਾਓਗੇ ਹਨਾ ਬਾਟਮ ਤੇ ਕੋਈ ਵਧੀਆ, ਤਾਂ ਬਹੁਤ ਜ਼ਿਆਦਾ ਸੋਹਣਾ ਸੋਹਣਾ ਸੂਟ ਤਿਆਰ ਹੋਊਗਾ। ਇਹਦੇ ਵਿੱਚ ਆਪਾਂ ਨੂੰ ਕਾਫੀ ਸੋਹਣੇ ਮਿਲਦੇ ਨੇਗੇ ਜਿਹੜੇ ਪ੍ਰਿੰਟ ਵਗੈਰਾ ਨੇ, ਉਹ ਕਾਫੀ ਸੋਹਣੇ ਮਿਲਦੇ ਨੇ ਆਪਾਂ ਨੂੰ ਟੈਬੀ ਲਾਈਨਿੰਗ ਦੇ ਵਿੱਚ। ਇਸ ਤਰ੍ਹਾਂ ਤੁਸੀਂ ਆਪਣੇ ਟੈਬੀ ਲਾਈਨਿੰਗ 'ਚ ਵੀ ਲੈ ਸਕਦੇ ਹੋਗੇ, ਮਲਬਰੀ 'ਚ ਵੀ ਲੈ ਸਕਦੇ ਹੋ, ਬਰਬਰੀ 'ਚ ਵੀ ਲੈ ਸਕਦੇ ਹੋ, ਵਿਦ ਦੁਪੱਟਾ ਵਾਲੇ ਸੂਟ ਟਿਸਟਾ ਕਾਟਨ ਦੇ ਵਿੱਚ, ਤੇ ਆਪਣੇ ਜਿਹੜੇ ਕੋਟਾ ਡੋਰੀਆ ਵਗੈਰਾ ਦੇ ਹਨਾ ਸੂਟ ਨੇਗੇ, ਉਹ ਵੀ ਤੁਸੀਂ ਲੈ ਸਕਦੇ ਹੋ। ਬਹੁਤ ਸਾਰੇ ਆਪਣੇ ਕੋਲ ਪ੍ਰਿੰਟ ਵਗੈਰਾ ਆਏ ਨੇਗੇ, ਐਦਾਂ ਤੁਸੀਂ ਆਪਣਾ ਕੋਈ ਵੀ ਚੁਆਇਸ ਕਰਕੇ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਟਿਸਟਾ ਕਾਟਨ ਵਗੈਰਾ ਦੇ ਤੁਹਾਨੂੰ ਸਾਰੇ ਸੂਟ ਗਰਮੀਆਂ ਵਾਲੇ ਦਿਖਾਏ ਸੀਗੇ। ਇਹਨਾਂ ਤੋਂ ਇਲਾਵਾ ਤੁਸੀਂ ਕੋਈ ਹੋਰ ਫੈਬਰਿਕ ਦੇ ਵਿੱਚ ਦੇਖਣੇ ਹੋਣਗੇ ਪ੍ਰਿੰਟ ਵਗੈਰਾ, ਤਾਂ ਸਾਡੇ ਤੋਂ ਤੁਸੀਂ ਆਪਣੇ WhatsApp ਤੇ ਪਿਕਸ ਵਗੈਰਾ ਸੈਂਡ ਕਰਵਾ ਕੇ ਉਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਬਾਏ ਕਰਨਾ ਤਾਂ ਇਹਨਾਂ ਵਿੱਚੋਂ ਕਰ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਹਨਾ ਆਰਡਰ ਸਾਨੂੰ ਦੱਸ ਦੱਸ ਕੇ ਆਪਣਾ ਜਿਹੜਾ WhatsApp ਤੇ ਸਾਨੂੰ ਸੈਂਡ ਕਰ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।